ਏਕ ਪਿਤਾ ਏਕ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਜਿਹਦੇ ਅੰਦਰ ਪ੍ਰੇਮ ਹੈ ਨਾ, ਉਹ ਸਾਰਿਆਂ ਵਿੱਚ ਇੱਕ ਨੂੰ ਹੀ ਦੇਖਦਾ ਹੈ। ਸਾਧ ਸੰਗਤ, ਮੋਹ ਉਪਜੈ ਭਾਉ ਦੂਜਾ ਲਾਇਆ। ਪ੍ਰੇਮ ਖਤਮ ਹੋ ਗਿਆ, ਝੂਠੇ ਮੋਹ ਚ ਪੈ ਗਿਆ, ਤੇ ਹੁਣ ਹੋਵੇ ਕੀ, ਕੋਈ ਹੈ ਬਚਿਆ? ਤੇ ਮੇਰੇ sahib ਕਹਿੰਦੇ, ਕਹਿ ਨਾਨਕ ਗੁਰ ਪ੍ਰਸਾਦੀ ਜਿੰਨਾ ਲਿਵ ਲੱਗ ਗਈ। ਉਹ ਜਿਹੜੀ ਲਿਵ ਟੁੱਟ ਗਈ ਸੀ ਨਾ, ਆਪਣੇ ਆਪ ਨਹੀਂ ਜੇ ਲੱਗਦੀ ਭਾਈ। ਵੀ ਕਹੇ ਮੈਂ ਲਾ ਲਾਂ, ਮੈਂ ਬੜਾ ਯੋਧਾ ਸੂਰਮਾ ਹਾਂ। ਉਹਦੀ ਕਿਰਪਾ ਦੀ ਸਦਾ ਹੀ ਲੋੜ ਹੈ ਸਤਿਗੁਰ ਦੀ। ਕੇਵਲ ਇਹ ਹੀ ਨਹੀਂ ਕਿ ਜਿੰਨਾ ਚਿਰ ਸਰੀਰ ਵਿੱਚ ਸਵਾਸ ਨੇ, ਜਦੋਂ ਸਵਾਸ ਛੁੱਟ ਜਾਣੇ ਆ, ਛੁੱਟ ਜਾਣਗੇ, ਅੱਗੇ ਵੀ ਗੁਰੂ ਦੀ ਕਿਰਪਾ ਦੀ ਲੋੜ ਹੈ। ਉੱਥੇ ਵੀ ਗੁਰੂ ਹੀ ਕਿਰਪਾ ਕਰੇ ਭਾਈ। ਕੌਣ ਹੈ ਇਹਦਾ ਉੱਥੇ? ਉਹ ਹੈ ਕੋਈ? ਦਾਸ ਕੱਲ੍ਹ Diwan ਵਿੱਚ ਇੱਕ ਬੇਨਤੀ ਕਰ ਰਿਹਾ ਸੀ, ਬੱਧੀ ਸੁਵਜਗ ਨਾਨਕਾ ਸੱਚਾ ਵੇਖੈ ਸੋਏ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ, ਅੱਗੇ ਜਾਤ ਨਾ ਜ਼ੋਰ ਹੈ ਅੱਗੇ ਜੀਉ ਨਵੇਂ। ਇੱਥੋਂ ਵਾਲਾ ਕੰਮ ਨਹੀਂ ਵੀ ਕਿਸੇ ਨੂੰ ਪੈਸੇ ਦੇ ਕੰਮ ਕਰਾ ਲੇਗਾ, ਹੋਰ ਸਿਫਾਰਸ਼ਾਂ ਪਾ ਲੇਗਾ, ਕਈਆਂ ਨੂੰ ਸਾਥ ਲੈ ਲੇਗਾ, ਇਹ ਇਹਨਾਂ ਵਿੱਚੋਂ ਕੋਈ ਨਹੀਂ ਉੱਥੇ। ਇਹ ਸਭ ਕੁਝ ਖਿੰਨ ਚ ਪਰਾਇਆ ਹੋ ਜਾਣਾ। ਮੇਰੇ sahib ਕਹਿੰਦੇ ਨੇ, ਸਰਬ ਸੋਇਨ ਕੀ ਲੰਕਾ ਹੋਤੀ ਰਾਮ ਸੇ ਅਧਿਕਾਈ, ਕਹਾਂ ਪਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਮੇਰੇ sahib ਰਾਵਣ ਨੂੰ ਨਹੀਂ ਸਮਝਾਉਂਦੇ, ਸਾਨੂੰ ਸਮਝਾਉਂਦੇ ਐ। ਉਹ ਜਿਹੜਾ ਰਾਵਣ ਲੰਕਾ ਦਾ ਮਾਲਕ ਹੰਕਾਰੀ ਬਣਿਆ ਸੀ, ਇੱਕ ਖਿੰਨ ਚ ਪਰਾਈ ਹੋ ਗਈ। ਤੇ ਜਦੋਂ ਸਾਡੇ ਵੀ ਸਵਾਸ ਛੁੱਟਣੇ ਆ ਨਾ, ਸਾਰਾ ਸੰਸਾਰ ਖਿੰਨ ਚ ਪਰਾਇਆ ਹੋ ਜਾਣਾ। ਇੱਕ ਦਿਨ ਸਮਾਂ ਆਉਣਾ ਹੀ ਆਉਣਾ, ਮੰਨੀਏ ਜਾਂ ਨਾ ਮੰਨੀਏ। ਉਹਦੀ ਸਾਨੂੰ ਤਿਆਰੀ ਪਹਿਲਾਂ ਹੀ ਕਰਕੇ ਰੱਖਣੀ ਚਾਹੀਦੀ ਹੈ ਭਾਈ, ਪਹਿਲਾਂ ਹੀ ਤਿਆਰੀ ਕਰਕੇ ਰੱਖੋ, ਫਿਰ ਕੋਈ ਡਰ ਨਹੀਂ। ਪਹਿਲਾਂ ਹੀ ਤਿਆਰੀ ਕਰਕੇ ਰੱਖੇ, ਫਿਰ ਕੋਈ ਮੌਤ ਦਾ ਡਰ ਨਹੀਂ। ਇਹ ਸੰਸਾਰ ਇੱਕ ਖਿੰਨ ਚ ਪਰਾਇਆ ਹੋ ਜਾਣਾ, ਅੱਗੇ ਜੀਓ ਨਾ ਹੈ। ਫਿਰ ਉੱਥੇ ਪਤਾ ਲੱਗਣਾ ਨਾ, ਜਦੋਂ ਹਿਸਾਬ ਕਿਤਾਬ ਹੋਣਾ, ਉੱਥੇ ਫਿਰ ਇਹਦੀ ਕੋਈ ਨਹੀਂ ਚੱਲਣੀ, ਨਾ ਕਿਸੇ ਜਾਤ ਪੁੱਛਣੀ, ਨਾ ਇਹਦਾ ਜ਼ੋਰ ਚੱਲਣਾ, ਨਾ ਸਿਫਾਰਸ਼ ਚੱਲਣੀ ਹੈ। ਉੱਥੇ ਤਾਂ ਨਿਬੇੜੇ ਅਮਲਾਂ ਦੇ ਹੋਣੇ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ।